ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ, ਠੀਕ ਤੰਦਰੁਸਤੀ ਚ ਹੋਵੋਗੇ।
ਟਾਈਮ ਦੱਸ ਦੇ।
ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਲਾਜ਼ਮੀ ਤਸੱਲੀ ਕਰਿਆ ਕਰੋ, ਕਿਤੋਂ ਵੀ ਖਰੀਦਦਾਰੀ ਸੱਜਣੋ ਕਰਦੇ ਜੇ, ਵੀਡੀਓ ਕਾਲ ਤੇ ਆਨਲਾਈਨ ਵੀ ਕਰ ਸਕਦੇ ਜੇ। ਜੇ ਕੋਈ ਗੱਭਣ ਡੰਗਰ ਹੈ ਤੇ ਉਹਨੂੰ ਵੀ ਤਸੱਲੀ ਕਰਕੇ ਟਿੱਪ ਕੇ ਫਿਰ ਲੈ ਕੇ ਜਾਓ। ਧੰਨਵਾਦ, ਵੀਡੀਓ ਵੇਖਣ ਲਈ ਬਣੇ ਰਹੋ ਐਂਡ ਤੱਕ। ਸੱਜਣੋ, ਪਹੁੰਚੇ ਹਾਂ ਪਿੰਡ ਨਾਰਲੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਰਵੀ ਕੋਲ ਪਹੁੰਚੇ ਹਾਂ। ਸੱਜਣੋ, ਇਸ ਫਾਰਮ ਤੋਂ ਆਪਾਂ ਪਹਿਲੀ ਵੀਡੀਓ ਬਣਾ ਰਹੇ ਹਾਂ। ਦੋ ਵਹਿੜਾਂ ਲੈ ਕੇ ਆਇਆ ਬਾਈ ਰਵੀ ਤੇ ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ, ਐਂਡ ਤੱਕ ਜੁੜੇ ਰਹੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਚਾਹੀਦੇ ਆ ਜੀ। ਇੱਕ ਵਾਰ ਐਡਰੈਸ ਕਰੀਏ ਜੀ ਨੋਟ।
ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਮੋਬਾਈਲ ਨੰਬਰ ਜੀ?
ਸਤਾਸੀ ਦੋ ਉਨਾਹਠ ਸਤਵੰਜਾ ਪੰਜ ਸੌ ਚਾਰ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਇਹ ਤੋਂ ਜਰਸੀ ਕ੍ਰਾਸ ਤੋਂ ਕਰ ਲਈਏ ਹਨਾ?
ਹਾਂਜੀ ਹਾਂਜੀ ਹਾਂਜੀ। ਇਹ ਕੱਲ ਦੀ ਸੂਈ ਆ ਜੀ, ਦੁੱਧ ਬਾਰਾਂ ਕਿਲੋ ਹੀ ਥੱਲੇ।
ਤਾਜੀ ਸੂਈ ਸਵਾਈ ਆ ਕਿੰਨ? ਬਾਰਾਂ ਕਿਲੋ।
ਹਾਂਜੀ ਹਾਂਜੀ, ਬੋਲਾ।
ਠੀਕ ਹੈ, ਬੌਲੇ ਤੋਂ ਸਟਾਰਟਿੰਗ ਬਾਰਾਂ ਕਿਲੋ ਤੋਂ ਸੱਜਣ ਹੋਈ ਆ।
ਹਾਂਜੀ, ਦੂਜਾ ਸੂਆ ਏ, ਪਹਿਲੇ ਸੂਏ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ।
ਲਓ ਜੀ, ਓਕੇ ਜੀ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣੇ ਸੱਜਣੋਂ ਲੱਗੇ ਆ, ਮੁੱਠੀ ਤੋਂ ਬਾਹਰ ਜਿਹੜੇ ਜਾਣਗੇ ਤੇ ਲੇਵਾ ਵੀ ਚੰਗਾ ਏ, ਕੱਟ ਵਾਲਾ ਲੇਵਾ ਹੈ।
ਨਾਲੇ ਟਾਈਮ ਤੁਹਾਨੂੰ ਪਤਾ ਹੀ ਪੂਰਾ।
ਤੇ ਬਾਈ ਜੀ ਫਿਰ ਇਹਦੀ ਕੀਮਤ
ਕੀਮਤ ਵੀ ਵੀਰ ਜੀ ਰੱਖ ਲਓ ਬਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਬਵੰਜਾ ਦੀ ਦੇ ਦਈਏ?
ਹਾਂਜੀ ਹਾਂਜੀ, ਜੋ ਮਰਜ਼ੀ ਕਰ ਲਓ ਮਾਰ।
ਨਹੀਂ, ਜਾਇਜ਼ ਕਰਕੇ ਦੇ ਦਈਏ, ਪਹਿਲੀ ਵੀਡੀਓ ਆ, ਆਪੇ ਕਰਕੇ ਦੇ ਦਈਏ, ਦੇ ਦੋ।
ਹਾਂਜੀ, ਚਲੋ ਪੰਜਾਹ ਦੀ ਦੇ ਦਾਂਗੇ ਜੀ।
ਹੋਰ ਕਰਦੇ ਦੋ ਹੋਰ ਛੱਡ ਦੇ, ਅੜਤਾਲੀ ਦੀ ਹਨਾ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਮਾੜਾ। ਚਲੋ ਕੋਈ ਨਹੀਂ, ਦੇ ਹਾਂਜੀ ਦੇ ਬਿਲਕੁਲ ਬਿਲਕੁਲ ਪਾਸ, ਬਿਲਕੁਲ ਮੈਂ ਹਿਲਦੀ ਹੁਲਦੀ ਨਹੀਂ, ਜਿੱਦਾਂ ਮਰਜ਼ੀ ਥੋੜਾ ਬੈਠੇ ਹੋਏ।
ਚੋਣ ਚਾਣ ਓਕੇ ਬਿਲਕੁਲ। ਅੱਛਾ ਜੀ, ਨਹੀਂ ਉਂਝ ਹੀ ਸੀਲ ਹੋਊਗੀ ਜਰਸੀ, ਵੈਸੇ ਸੀਲ ਹੁੰਦੀਆਂ।
ਹਾਂਜੀ, ਬਹੁਤ ਬਹੁਤ ਵਧੀਆ ਬਹੁਤ। ਹਾਂਜੀ, ਤੇ ਅੱਗੇ ਘੇਰੇ ਜੀ।
ਤੇ ਅੱਗੇ ਆ ਗਈ ਗੇਰ ਆ ਗਈ ਹਨਾ।
ਹਾਂਜੀ ਹਾਂਜੀ,
ਤੇ ਮਗਰ ਵੱਛੀ ਤੇ ਵੱਛਾ ਜੀ?
ਮਗਰ ਵੱਛਾ ਜੀ ਇਹਦੇ।
ਵੱਛਾ ਆ ਗਿਆ ਜੀ।
ਹਾਂਜੀ ਹਾਂਜੀ, ਓਹੋ, ਫੜ ਦੋ ਮੈਨੂੰ।
ਲਓ ਜੀ ਸੱਜਣੋ, ਲਓ ਥਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ ਹਨਾ, ਗਿਰ ਚ ਆ ਗਏ।
ਹਾਂਜੀ ਹਾਂਜੀ
ਬਾਕੀ ਇਹ ਸੱਜਣੋ ਥੋੜਾ ਜਿਹਾ ਨਾ ਤਾਜੀ ਸੂਈ ਕਰਕੇ ਬੱਚੇ ਦਾ ਕਰਦੀਆਂ ਜ਼ਿਆਦਾ, ਉਂਝ ਬਾਈ ਕਹਿੰਦਾ ਕਿ ਬਿਲਕੁਲ ਠੰਡੀ ਤਾਂ ਸੀਲ ਹੋਊਗੀ। ਧਾਰਾਂ ਵੀ ਆਪਾਂ ਲਵਾ ਦਈਏ ਵਿੱਚ।
ਹਾਂਜੀ ਹਾਂਜੀ, ਬਸ
ਲਓ ਜੀ, ਧਾਰਾਂ ਵੀ ਮਾਰ ਕੇ ਆਪਾਂ ਵਿਖਾ ਦਿੰਨੇ ਆ। ਬੰਦ ਹੋ ਜੀ, ਉਂਝ ਬਿਲਕੁਲ ਸੀਲ ਸਲਾ ਗਿਆ। ਬੱਚੇ ਦਾ ਕਰਕੇ ਨਾ ਨਾ ਜੋ ਬਿਲਕੁਲ ਗਿੱਲੀਆਂ ਤਾਜ਼ੀਆਂ ਸੂਈਆਂ ਹੁੰਦੀਆਂ ਤੇ ਥੋੜਾ ਜਿਹਾ ਫੂਕਾਂ ਜਿਹੀਆਂ ਮਰੀ ਜਾਂਦੀਆਂ। ਖੋਲ ਦਿਓ ਜੀ ਬੱਚਾ ਤੇ ਲਾ ਦਿਓ।
ਮਾਰ
ਲਓ ਜੀ, ਲਓ ਜੀ,
ਡਾਕਟਰ ਕਿੱਥੋਂ ਸੱਦਿਆ ਹੈ ਨਾ, ਟੀਕੇ ਭਰਨ ਵਾਲਾ।
ਲਓ ਲਓ ਲਾ ਦਿਓ ਜੀ।
ਲਓ ਜੀ,
ਲਓ ਜੀ।
ਅੱਜ ਹੀ ਫਿਰ ਬਾਈ ਸੂਈ ਹੈ ਨਾ,
ਹਾਂਜੀ ਹਾਂਜੀ ਅੱਜ ਜੋਰ ਜ਼ਾਰ ਪਾ ਕੇ ਜੀ, ਦਿਨੇ ਵੀ ਕੁਛ ਹੋਈ ਹੈ ਜੀ।
ਜ਼ੋਰ ਪਾ ਕੇ ਓਕੇ ਹੋ ਗਿਆ ਨਾ। ਠੀਕ ਹੈ, ਆਪਾਂ ਦੇ ਕਿੰਨੇ ਦੀ ਦੇਣੀ ਆ ਐਂਡ
ਇਹਦਾ ਵੀਰ ਜੀ ਬਵੰਜਾ ਹਜ਼ਾਰ ਹੀ ਇਹਦਾ ਕਰ ਲਓ ਚਲੋ।
ਤੇ ਉੱਥੇ ਕੀ ਕਰ ਦਈਏ ਫਿਰ ਹਨਾ, ਅੜਤਾਲੀ ਅੜਤਾਲੀ ਹਜ਼ਾਰ ਦੀ, ਭਾਵੇਂ ਕੋਈ ਜਰਸੀ ਲੈ ਜੇ ਭਾਵੇਂ ਗਿਰ ਲੈ ਜੇ।
ਹਾਂਜੀ ਹਾਂਜੀ, ਉੱਥੇ ਕਰ। ਹਾਂਜੀ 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 ਹਾਂਜੀ।
ਚਲੋ ਇੰਨਾ
ਬਾਕੀ ਸੀਲ ਸਾਊ ਆ ਜੀ, ਚੋਣ ਆ, ਕੋਈ ਚੱਕਰ ਨਹੀਂ ਫਿਰ ਛੱਡ ਡੱਕੀ ਵਾਲਾ ਜੀ।
ਹਾਂ ਇਹ ਹੈ ਕਿ ਨਿਆਣਾ ਪਾਉਣਾ ਪੈਂਦਾ ਨੂੰ।
ਜੋ ਮਰਜ਼ੀ ਕਰੇ, ਭਾਵੇਂ ਪਾਓ ਭਾਵੇਂ ਨਾ ਪਾਓ।
ਓਕੇ, ਮਾਰਦੇ ਹੋ ਜੀ ਇੱਕ ਇੱਕ ਧਾਰ ਮਾਰਦੇ। ਲਓ ਸੱਜਣੋ, ਧਾਰ ਇੱਕ ਇੱਕ ਤੁਹਾਨੂੰ ਮਾਰ ਕੇ ਵਿਖਾ ਦਿੰਦੇ ਆ। ਇਹ ਨਾ ਕੋਈ ਭੈਣ ਭਰਾ ਆਖੇ ਕਿ ਖਣੀ ਗਰਮ ਗੁਰਮ ਹੁੰਦੀਆਂ। ਬਾਕੀ ਤੁਹਾਨੂੰ ਪਤਾ ਥੋੜਾ ਜਿਹਾ ਨਾ ਇਹਨਾਂ ਦਾ ਜੋ ਤਾਜ਼ੀਆਂ ਸੂਈਆਂ ਬੱਚੇ ਦਾ ਜ਼ਿਆਦਾ ਕਰਦੀਆਂ। ਤੇ ਨਾਰਲੀ ਨਗਰ ਪਹੁੰਚ ਕੇ ਆਪਣੀ ਤਸੱਲੀ ਕਰਕੇ ਜਿਹੜੀ ਚੰਗੀ ਲੱਗਦੀ ਆ ਦੋਵਾਂ ਚੋਂ ਆਪੋ ਆਪਣੀ ਖਰੀਦਦਾਰੀ ਕਰ ਸਕਦੇ ਜੇ। ਤਾਂ ਉਮੀਦ ਕਰਦੇ ਹਾਂ ਤੁਹਾਡੇ ਮਨ ਨੂੰ ਰੇਟ ਜ਼ਰੂਰ ਪਸੰਦ ਲੱਗੂਗਾ, ਜਾਇਜ਼ ਕੀਮਤ ਕੀਤੀ ਹੈ।
ਟਾਈਮ ਦੁਪਹਿਰ ਦਾ ਕਹਿ ਦੂੰਗਾ।
ਤੇ ਟਾਈਮ ਜਿਹੜਾ ਦੁਪਹਿਰ ਦਾ ਸੱਜਣੋ ਹੋਇਆ ਹੈ, ਇਹ ਨੋਟ ਕਰਿਓ ਕਿ ਜਿਹੜੀ ਆਰਡਰ ਕੁਆਲਿਟੀ ਬਾਨੀ ਹੁੰਦੀ ਉਹਦਾ ਅੰਦਾਜ਼ਾ ਲਾ ਲਿਓ ਕਿ ਕਿੰਨੀ ਕੁ ਕੁਰਬਾਨੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।